ਪੰਥਕ ਸਿਆਸਤ ਬਹੁਤ ਗਰਮਾਈ ਹੋਈ। khadoor sahib ਤੋਂ ਭਾਈ ਅੰਮ੍ਰਿਤਪਾਲ ਚੋਣ ਲੜ ਰਹੇ ਨੇ, ਸੰਗਰੂਰ ਤੋਂ ਉਹਨਾਂ ਨੇ ਆਪਣਾ ਉਹਨਾਂ ਦੇ ਹੱਕ ਦੇ ਵਿੱਚ ਬਿਠਾ ਦਿੱਤਾ।
ਜੀ
ਪੰਥਕ ਵੋਟ ਤੁਹਾਨੂੰ ਕੀ ਲੱਗਦਾ ਕਿੱਧਰ ਭੁਗਤੇਗੀ? khadoor sahib ਤੁਹਾਡੇ ਲਾਗੇ ਵੀ ਹੈ।
ਦੇਖੋ, ਸਾਡੇ ਲੋਕ ਨਾ ਕਰਨ ਫਰਸਟ੍ਰੇਟ ਨੇ ਬਹੁਤ ਜ਼ਿਆਦਾ।
ਹੂੰ
ਸਾਨੂੰ ਇੱਕ ਆਪਸ਼ਨ, ਤੁਹਾਨੂੰ ਰਿਜ਼ਲਟ ਜਿਹੜੇ ਆਉਣਗੇ ਨਾ, ਮਤਲਬ ਬੜੇ ਅਚੰਭੇ ਜਿਹੇ ਵਾਲੇ ਆਉਣਗੇ। ਲੋਕਾਂ ਨੂੰ ਇਹ ਦਿਸ ਰਿਹਾ ਵੀ ਜਿੱਦਾਂ ਅਸੀਂ ਝਾੜੂ ਚੁਣ ਲਿਆ ਸੀਗਾ, ਜੇ ਤਿੰਨੇ ਹੀ ਕੈਂਡੀਡੇਟ ਮਾੜੇ ਹੋਣਗੇ ਤੇ ਮੇਰੇ ਖਿਆਲ ਨਾਲ ਅੰਮ੍ਰਿਤਪਾਲ ਨੂੰ ਬਹੁਤ ਵੋਟ ਪਊ।
ਹੂੰ ਹੂੰ
ਵੀ ਸਾਰੇ ਤੇ ਕੋਈ ਨਵਾਂ ਬੰਦਾ ਤੇ ਦਿੱਤਾ ਹੀ ਨਹੀਂ ਨਾ ਕਿਸੇ ਨੇ। ਕੀ ਕੁਲਬੀਰ ਜੀਰਾ ਨਵਾਂ?
ਦਿੱਤਾ ਹੀ ਨਹੀਂ
ਉਹ ਬੰਦੇ ਨੇ ਜਿਨ੍ਹਾਂ ਦੇ ਉੱਤੇ ਰੇਤ ਦੇ ਦੋਸ਼ ਲੱਗਦੇ ਸੀਗੇ।
ਜੀ।
ਦੂਜਾ ਤੁਹਾਡੇ ਆ ਗਿਆ ਉਹ ਮਨਜੀਤ ਮੰਨਾ, ਹਨਾ, ਅਕਾਲੀ ਦਲ ਚੇਂਜ ਕਰਕੇ।
ਜੀ,
ਅਕਾਲੀ ਦਲ ਵੇਲੇ ਆਪਾਂ ਫੁੱਲ ਮੌਜਾਂ ਮਾਣੀਆਂ ਲੋਕ
ਕੁਝ ਲੋਕ ਮੰਨੀ ਗਏ ਤੁਹਾ ਕਿਉਂਕਿ ਮਨਜੀਤ ਮੰਨਾ ਤੇ ਮਨਦੀਪ ਮੰਨਾ ਤੁਹਾਡੀ ਫੋਟੋ ਲੱਗੀ
ਆ। ਮੇਰਾ ਮੇਰੀ ਸਾਰੇ ਮਤਲਬ ਲੋਕਾਂ ਨੂੰ ਇਹ ਬੇਨਤੀ ਆ ਵੀ ਉਹ ਮੇਰੀ ਫੋਟੋ ਕਈ ਥਾਂ ਦੇ ਉੱਤੇ ਚਲਾਈ ਜਾ ਰਹੇ, ਮੈਂ ਨਹੀਂ ਹੈਗਾ। ਜਦੋਂ ਜਾਊਂਗਾ ਲੋਕਾਂ ਨੂੰ ਪੁੱਛ ਕੇ, ਲੋਕਾਂ ਦੀ ਸਲਾਹ ਦੇ ਨਾਲ ਜਾਊਂਗਾ, ਹਨਾ, ਵੀ ਲੋਕਾਂ ਨੂੰ ਦੱਸ ਕੇ ਜਾਊਂਗਾ।
ਜੀ।
ਮੈਂ ਉਹਨਾਂ ਲੋਕਾਂ ਚੋਂ ਨਹੀਂ ਹੈਗਾ ਵੀ ਦਿਨੇ ਮੈਂ ਤੁਹਾਡੇ ਨਾਲ ਬੈਠਾ ਤੇ ਸ਼ਾਮ ਨੂੰ ਜਾ ਕੇ ਪੱਟਾ ਪਾ ਲਿਆ ਕਿਸੇ ਪਾਰਟੀ ਦਾ, ਹਨਾ।
ਹੂੰ
ਦੂਜੇ ਉਹ ਖੜੇ ਨੇ, ਤੀਜੇ ਜਿਹੜੇ ਨੇ ਅਕਾਲੀ ਦਲ ਵੱਲੋਂ ਵਿਰਸਾ ਵਲਟੋਹਾ।
ਵਿਰਸਾ ਵਲਟੋਹਾ।
ਮਤਲਬ ਸਾਰੀਆਂ ਦੋਵੇਂ ਮੇਨ ਕੈਂਡੀਡੇਟ ਤੇ ਅਕਾਲੀ ਦਲ ਦੇ ਹੀ ਹੋ ਗਏ ਨਾ ਵੀ, ਮਨਜੀਤ ਮੰਨਾ ਵੀ ਬੀਜੇਪੀ ਵਾਲਾ ਵੀ ਤੇ ਉਹ ਵੀ।
ਹੂੰ ਬਿਲਕੁਲ।
ਅੱਜ ਆਪਾਂ ਦੁੱਧ ਧੋਤੇ ਹੋ ਗਏ ਯਾਰ, ਤੇ ਹੋ ਸਕਦਾ ਵੀ ਲੋਕਾਂ ਦਾ ਮਨ ਜਿਹੜਾ ਉਹ ਅੰਮ੍ਰਿਤਪਾਲ ਨਾਲ ਹੀ ਬਣ ਜਾਵੇ।
ਹੂੰ ਹੂੰ
ਔਰ ਅੱਗੇ ਤੁਸੀਂ ਦੇਖੋ, ਹੰਸਰਾਜ ਦਾ ਵਿਰੋਧ ਹੋ ਰਿਹਾ, ਬਹੁਤ ਹੋ ਰਿਹਾ।
ਬਿਲਕੁਲ ਹੋ ਰਿਹਾ।
ਮੈਨੂੰ ਇੱਕ ਚੀਜ਼ ਦਾ ਨਾ ਤਰਸ ਆਉਂਦਾ ਵੀ ਉਹਨੂੰ ਆਪਾਂ ਇਕੱਲੇ ਨੂੰ ਘੇਰੀ ਜਾ ਰਹੇ ਹਾਂ, ਬਾਕੀ ਕੈਂਡੀਡੇਟ ਪੰਜ ਪੰਜ ਸੌ ਬੰਦਾ ਲੈ ਕੇ ਫਿਰ ਰਹੇ ਨੇ ਯਾਰ, ਮਤਲਬ ਆਹ ਕਰ ਰਹੇ ਨੇ, ਇੱਕ ਪਲੈਨਡ ਤਰੀਕੇ ਨਾਲ ਹੋ ਰਿਹਾ। ਕੱਲ ਮੇਰੇ ਕੋਲ ਬੀਜੇਪੀ ਵਾਲੇ ਬੈਠੇ ਸੀਗੇ ਕੋਈ, ਉਹ ਕਹਿੰਦੇ ਯਾਰ ਆਉਣ ਵਾਲੇ ਦਿਨਾਂ 'ਚ ਅਸੀਂ ਕੁੱਟ ਵੀ ਖਾਣੀ ਹੈ
ਹੂੰ ਅੱਛਾ।
ਜਾਣ ਬੁੱਝ ਕੇ, ਵੀ ਜਦੋਂ ਤੁਹਾਨੂੰ ਕੁੱਟਣਗੇ, ਗੰਦੀਆਂ ਗਾਲਾਂ ਕੱਢਣਗੇ, ਉਹ ਵਾਇਰਲ ਕਰ ਰਹੇ ਨੇ ਮਤਲਬ ਵੀਡੀਓਜ਼ ਆਪਣੀਆਂ, ਹਨਾ।
ਹੂੰ ਹੂੰ
ਉਹਦੇ ਵਿੱਚ ਫਿਰ ਜਿਹੜੇ ਮਤਲਬ ਸੌਫਟ ਜਿਹੜੇ ਹਾਰਟ ਲੋਕ ਹੁੰਦੇ ਨੇ, ਉਹ ਸੋਚਦੇ ਨੇ ਵੀ ਯਾਰ ਬੜਾ ਧੱਕਾ ਹੋਣ ਡਿਆ ਇਹਦੇ ਨਾਲ।
ਉਹਨੇ ਕਹਿਣਾ ਯਾਰ ਵੀ ਆਹ ਮਾੜਾ ਹੋਇਆ।
ਹੰਸਰਾਜ ਨਾਲ ਵੀ ਇਹੀ ਹੋ ਰਿਹਾ। ਬਾਕੀ ਸੀਟਾਂ ਦੇ ਇੱਕ ਪਲੈਨਡ ਤਰੀਕੇ ਦੇ ਨਾਲ।
ਹੂੰ
ਅੱਜ ਧਰਨਾ ਕਿੰਨੇ ਦਿਨਾਂ ਦਾ ਰੇਲਵੇ ਟਰੈਕ ਦੇ ਉੱਤੇ ਆ ਜੀ, ਟ੍ਰੇਨਸ ਬੰਦ ਨੇ ਪੰਦਰਾਂ ਵੀਹ ਦਿਨ ਤੋਂ।
ਕਾਫੀ ਦਿਨ। ਬਿਲਕੁਲ
ਕੀ ਉਹਨਾਂ ਨਾਲ ਗੱਲ ਕਰਕੇ ਉਠਾਇਆ ਨਹੀਂ ਜਾ ਸਕਦਾ?
ਉਠਾਇਆ ਜਾ ਸਕਦਾ।
ਇਹ ਵੀ ਪਲੈਨਡ ਹੈ ਕਿ ਲੋਕ ਦੁਖੀ ਹੋਣ, ਲੋਕਾਂ ਦੇ ਮਨ ਚ ਆਵੇ ਵੀ ਯਾਰ ਬੀਜੇਪੀ, ਜਿੱਦਾਂ ਪਿੱਛੇ ਜੇ ਇੱਕ ਮੁਹਿੰਮ ਚੱਲੀ ਸੀ, ਯੋਗੀ ਚੁਣ ਲਓ ਜੀ ਗੈਂਗਸਟਰ ਖਤਮ ਹੋ ਜਾਣਗੇ, ਯੋਗੀ ਚੁਣ ਲਓ ਜੀ ਯੋਗੀ ਵਰਗਾ ਰਾਜ ਹੋਣਾ ਚਾਹੀਦਾ।
ਤੇ ਵੋਟ। ਹੂੰ
ਉਹ ਵੀ ਇੱਕ ਪਲੈਨਡ ਹਿੱਸਾ ਹੈ, ਲੋਕ ਸਮਝ ਹੀ ਨਹੀਂ ਪਾ ਰਹੇ। ਉਹ ਪਾਰਟੀਆਂ ਬਹੁਤ ਵੱਡੀਆਂ ਨੇ, ਉਹਨਾਂ ਕੋਲ ਸੋਰਸ ਬਹੁਤ ਵੱਡੇ ਨੇ, ਉਹਨਾਂ ਕੋਲ ਮਤਲਬ ਸਾਧਨ ਬਹੁਤ ਵੱਡੇ ਨੇ, ਉਹਨਾਂ ਕੋਲ ਪੈਸਾ ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਉਹ ਕਿਸ ਤਰੀਕੇ ਮਤਲਬ ਇਹ ਚਾਲ ਚੱਲ ਰਹੀਆਂ, ਲੋਕਾਂ ਦੀ ਸਮਝ ਨਹੀਂ ਆ ਰਿਹਾ। ਇਹ ਲੋਕਾਂ ਨੂੰ ਹੁਣ ਉਦੋਂ ਪਤਾ ਲੱਗਣਾ ਸ਼ੁਰੂ ਹੋ ਗਿਆ ਜਦੋਂ ਪੰਜਾਬ ਇਹਨਾਂ ਦੇ ਹੱਥਾਂ ਚੋਂ ਨਿਕਲ ਚੁੱਕਾ।
ਸਮਝ ਨਹੀਂ ਆ। ਹੂੰ
ਆਊਟਸਾਈਡਰ ਲੋਕ ਇੱਥੇ ਆ ਰਹੇ ਨੇ ਬਾਹਰਲੀਆਂ ਸਟੇਟਾਂ 'ਚ, ਮੰਨ ਲਓ ਯੋਗੀ ਦੇ ਆ ਲਓ ਤੁਸੀਂ, ਗੁਜਰਾਤ ਚ ਆ ਲਓ, ਜਿਹੜੇ ਕ੍ਰਿਮੀਨਲ ਮਾਈਂਡਡ ਲੋਕ ਸੀਗੇ ਉੱਥੋਂ ਡਰਦੇ ਇੱਧਰ ਭੱਜ ਆਏ।
ਜੀ। ਹੂੰ ਹੂੰ ਹੂੰ
ਕਰੋੜਾਂ ਰੁਪਈਆਂ ਦੀਆਂ ਦੁਕਾਨਾਂ ਖਰੀਦ ਰਹੇ ਨੇ, ਕਰੋੜਾਂ ਰੁਪਈਆਂ ਦੇ ਉਹ ਘਰ ਖਰੀਦ ਰਹੇ ਨੇ।
ਹੂੰ ਹੂੰ
ਪੰਜਾਬ ਦੇ ਵਿੱਚ ਉਹਨਾਂ ਲੋਕਾਂ ਦੀ ਸ਼ਮੂਲੀਅਤ ਹੋਣੀ ਚਾਹੀਦੀ ਸੀ।
ਮਾਈਂਡ ਥੋੜ੍ਹੀ ਉਹਨਾਂ ਦਾ ਮਤਲਬ ਸੈੱਟ ਹੋ ਜੂ। ਅੱਜ ਗੋਲਡਨ ਟੈਂਪਲ ਦੇ ਕੋਲ ਜਾਓ ਤੁਸੀਂ, ਬਹੁਤ ਸਾਰੇ ਹੋਟਲ ਨੇ ਜਿਹੜੇ ਘਰਾਂ ਦੇ ਵਿੱਚ ਬਣੇ ਨੇ, ਔਰ ਬਲਕ 'ਚ ਤੁਹਾਨੂੰ ਇਹੋ ਜਿਹੇ ਹੋਟਲਸ ਮਿਲਣਗੇ ਜਿਨ੍ਹਾਂ ਨੂੰ ਮਤਲਬ ਉੱਤਰ ਪ੍ਰਦੇਸ਼, ਯੂਪੀ ਤੋਂ, ਗੁਜਰਾਤ ਤੋਂ ਮੁਸਲਮ ਜਿਹੜੇ ਕਮਿਊਨਿਟੀ ਦੇ ਲੋਕ ਨੇ ਉਹ ਆ ਕੇ ਰਨ ਕਰ ਰਹੇ ਨੇ।
ਜੀ। ਹੂੰ। ਹੂੰ।
ਉਹ ਉੱਥੇ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ।
ਹੂੰ।
ਯੋਗੀ ਤੇ ਗੁਜਰਾਤ ਦੇ ਵਿੱਚ ਇੱਥੇ ਸ਼ਿਫਟ ਹੋ ਗਏ, ਪੰਜਾਬ ਨੂੰ ਬੁਰੀ ਤਰ੍ਹਾਂ ਉਲਝਾ ਕੇ ਰੱਖ ਦਿੱਤਾ। ਮੈਂ ਕਹਿੰਦਾ, ਮੈਂ ਸਭ ਤੋਂ ਪਹਿਲਾਂ ਵਿਜੇ ਰੂਪਾਨੀ ਇਹਨਾਂ ਦੇ ਮੈਨੂੰ ਮਿਲਦੇ ਨੇ ਅੱਜ ਤੋਂ ਛੇ ਅੱਠ ਮਹੀਨੇ ਪਹਿਲਾਂ ਵੀ ਤੁਸੀਂ ਜੁਆਇਨ ਕਰੋ।
ਹੂੰ।
ਇਹਨਾਂ ਦੇ ਉਹ ਆਰ ਐਸ ਐਸ ਦੇ ਜਿਹੜੇ ਹੈੱਡ ਨੇ ਇੱਥੇ ਸ਼੍ਰੀ ਨਿਵਾਸੂ ਜੀ, ਉਹਨਾਂ ਨੇ ਮੇਰੀਆਂ ਕਈ ਮੀਟਿੰਗਸ, ਵੈਸੇ ਮਤਲਬ ਜਾਤੀ ਤੌਰ ਤੇ ਵਧੀਆ ਇੱਕ ਦੂਜੇ ਨਾਲ ਮਤਲਬ ਮਿਲੀਦਾ ਗਿਲੀਦਾ। ਮੈਨੂੰ ਕਹਿੰਦੇ ਜੀ ਜੁਆਇਨ, ਮੈਂ ਕਿਹਾ ਜੀ ਜ਼ਰੂਰ ਕਰ ਲੂੰਗਾ, ਪੰਜਾਬ ਲਈ ਕੋਈ ਕੰਮ ਤੇ ਕਰੋ, ਸਾਡਾ ਬਾਰਡਰ ਤੇ ਖੋਲ੍ਹੋ, ਸਾਡੇ ਲੋਕਾਂ ਨੂੰ ਕੋਈ ਰੁਜ਼ਗਾਰ ਤੇ ਦਿਓ।
ਹੂੰ। ਹੂੰ।
ਤੁਸੀਂ ਅੱਜ ਅਡਾਨੀ ਅੰਬਾਨੀ ਨੂੰ ਕਹਿ ਦਿਓ ਵੀ ਪੰਜਾਬ ਦੇ ਵਿੱਚ ਦਸ ਹਜ਼ਾਰ ਕਰੋੜ ਰੁਪਈਆ ਇਨਵੈਸਟ ਕਰਨਾ, ਉਹ ਤੁਹਾਨੂੰ ਨਾ ਕਰਨਗੇ।
ਹੂੰ।
ਪਰ ਪੰਜਾਬ ਦਾ ਮਾਹੌਲ ਦੁਨੀਆ 'ਚ ਪਤਾ ਕੀ ਦਿਖਾਇਆ ਜਾ ਰਿਹਾ? ਜਿੱਦਾਂ ਫਿਲਮਾਂ ਦੇ ਵਿੱਚ ਉਹ ਵਿਲਨ ਸੀ ਨਾ ਪ੍ਰੇਮ ਚੋਪੜਾ, ਮਤਲਬ ਅਮਰੀਸ਼ ਪੁਰੀ, ਆਹ ਕਿਰਦਾਰ ਸਾਡਾ ਫੋਰਨ 'ਚ ਤੁਸੀਂ ਲਾ ਲਓ, ਆਊਟ ਆਫ ਸਟੇਟਸ ਦੇ ਵਿੱਚ ਦਿਖਾਇਆ ਜਾ ਰਿਹਾ ਵੀ ਪੰਜਾਬ ਦੇ ਵਿੱਚ ਹਾਲਾਤ ਬਹੁਤ ਮਾੜੇ ਨੇ, ਇੱਥੇ ਕੋਈ ਇਨਵੈਸਟ ਕਰਨ ਦੀ ਲੋੜ ਨਹੀਂ।
ਅਮਰੀਸ਼ ਪੁਰੀ।
ਇਹ ਪੂਰੀ ਸਾਜ਼ਿਸ਼ ਦੇ ਤਹਿਤ ਉਸ ਤਰ੍ਹਾਂ ਅਸੀਂ ਜਿੱਤੇ ਨਹੀਂ ਗਏ, ਉਸ ਤਰ੍ਹਾਂ ਸਾਡੇ ਉੱਤੇ ਕਬਜ਼ਾ ਨਹੀਂ ਹੋਇਆ, ਪਰ ਇਸ ਤਰੀਕੇ ਇਹਦੇ ਉੱਤੇ ਪੂਰਨ ਤੌਰ ਤੇ ਉਹਨਾਂ ਦਾ ਕਬਜ਼ਾ ਹੋ ਚੁੱਕਾ।
ਹੂੰ। ਹੂੰ। ਹੋ ਚੁੱਕਾ ਹੈ, ਬਿਲਕੁਲ ਸਹੀ ਗੱਲ ਹੈ।
ਇਹ ਆਪਾਂ ਨਾ, ਮੈਨੂੰ ਇੱਕ ਮੇਰਾ ਰਿਸ਼ਤੇਦਾਰ ਹੈ, ਬੱਚੇ ਉਹਦੇ ਦੋਵੇਂ ਕਰਨ ਬਾਹਰ ਨੇ।
ਹੂੰ।
ਇੱਕ ਦਿਨ ਮੈਨੂੰ ਇੱਕ ਵਿਆਹ ਸਮਾਗਮ ਦੇ ਵਿੱਚ ਮਿਲਦਾ, ਮੈਂ ਉਹਨੂੰ ਦੱਸਿਆ, ਮੈਂ ਕਿਹਾ ਯਾਰ ਪੰਜਾਬ ਦੇ ਵਿੱਚ ਨਾ ਬੜਾ ਪਲੈਨਡ ਤਰੀਕੇ ਨਾਲ ਪੰਜਾਬੀਅਤ ਨੂੰ ਇਹ ਲੋਕ ਸਿੱਖ ਸਿੱਖ ਰੌਲਾ ਪਾਉਂਦੇ, ਮੈਂ ਨਹੀਂ ਉਸ ਚੱਕਰ 'ਚ ਪੈਂਦਾ, ਪੰਜਾਬੀਅਤ ਹੀ ਖਤਮ ਕੀਤੀ ਗਈ ਹਨਾ।
ਹੂੰ ਹੂੰ। ਪੰਜਾਬੀਅਤ ਹੀ ਖਤਮ, ਬਿਲਕੁਲ ਬਾਈ।
ਵੀ ਉਹ ਮੈਨੂੰ ਅੱਗੋਂ ਬੜੇ ਫਖਰ ਨਾਲ ਨਾ, ਉਹ ਸਾਡੀ ਕੌਮ ਕਈ ਵਾਰੀ ਮਰੀ ਕਈ ਵਾਰੀ ਉੱਠੀ, ਇਹ ਨਹੀਂ ਖਤਮ ਹੋ ਸਕਦੀ। ਮੈਂ ਕਿਹਾ ਯਾਰ ਇਹ ਫੁਕਰਪੁਣਾ ਹੀ ਲੈ ਬੈਠਾ ਸਾਨੂੰ ਤੇ ਸਾਡੀ ਕੌਮ।
ਹੂੰ।
ਬੱਚੇ ਤੇਰੇ ਦੋਵੇਂ ਬਾਹਰ ਨੇ, ਕਿਹੜੀ ਕੌਮ ਦੀਆਂ ਗੱਲਾਂ ਕਰਦੇ ਹੋ ਯਾਰ ਤੁਸੀਂ?
ਹੂੰ।
ਮਤਲਬ ਇਹ ਬੜੀ ਵੱਡੀ ਸਾਡੇ ਸਮਾਜ ਦੇ ਵਿੱਚ ਪ੍ਰੋਬਲਮ ਹੈ ਵੀ ਅਸੀਂ ਆ, ਸਾਨੂੰ ਕੋਈ ਨਹੀਂ।
ਹੂੰ।
ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਥੱਲੇ ਜੜ੍ਹਾਂ ਤੇ ਤੁਹਾਡੀਆਂ ਵੱਢ ਹੀ ਦਿੱਤੀਆਂ ਯਾਰ ਸਾਰੀ,
ਵੜਤੀਆਂ ਅਗਲੀ ਦੂਸਰੀ ਤੀਸਰੀ ਪੀੜ੍ਹੀ ਚ ਤਾਂ ਸ਼ਾਇਦ ਬਾਈ ਭਾਸ਼ਾ ਹੀ ਖਤਮ ਹੋ ਜੇ, ਉਹ ਪੜ੍ਹਨਾ, ਬੋਲੀ ਪੜ੍ਹਨੀ।
ਖਤਮ ਹੈ ਤੁਹਾਡਾ ਕਲਚਰ ਖਤਮ ਹੈ। ਅੱਗੇ ਆਓ, ਮੈਂ ਇੱਕ ਹੋਰ ਮੁਹਿੰਮ ਚਲਾਈ ਹੈ, ਮੈਂ ਤੁਹਾਨੂੰ ਦੱਸਾਂ ਕਿ ਤੁਸੀਂ ਮਹੱਲਿਆਂ ਦੇ ਵਿੱਚ ਜਾਓ, ਤੁਹਾਡੇ ਪਿੰਡਾਂ 'ਚ ਵੀ ਹੋਣਗੇ, ਕਈ ਥਾਵਾਂ ਤੇ ਬਹੁਤ ਗੁਰਦੁਆਰੇ ਹੁੰਦੇ, ਗਲੀਆਂ ਵਾਈਜ਼ ਹੀ ਹੁੰਦੇ ਨੇ, ਮਤਲਬ ਮਹੱਲੇ ਦੇ ਵਿੱਚ ਤੁਸੀਂ ਉੱਥੇ ਜਾ ਕੇ ਦੇਖੋ ਨਾ ਨਿਸ਼ਾਨ ਸਾਹਿਬ ਹੈ, ਮੰਦਰਾਂ ਦੇ ਵਿੱਚ ਝੰਡੇ ਬਦਲਣ ਵਾਲੇ ਨੇ, ਮਤਲਬ ਪੁਰਾਣੇ ਨੇ, ਹਾਲਤ ਨਹੀਂ ਠੀਕ, ਦਰੀਆਂ ਨਹੀਂ ਹੈਗੀਆਂ।
ਜੀ। ਹੂੰ ਹੂੰ ਹੂੰ। ਹੂੰ, ਸਹੀ, you are right.
ਉਹਦਾ ਕਾਰਨ ਕੀ ਹੈ? ਜਿਹੜੇ ਪ੍ਰਧਾਨ ਸੀਗੇ ਉਹ ਬਜ਼ੁਰਗ ਹੋ ਚੁੱਕੇ ਨੇ,
ਤੇ ਸੇਵਾਦਾਰ ਹੈ ਨਹੀਂ।
ਨਵੀਂ ਪੀੜ੍ਹੀ ਨਹੀਂ ਹੈਗੀ ਅੱਗੇ। ਤੇ ਮੈਂ ਜਿੱਥੇ ਫਿਰ ਕਿਤੇ ਜਾਂਦਾ ਤੇ ਮੈਨੂੰ ਕਹਿੰਦਾ ਯਾਰ ਇੱਥੇ ਆਪਾਂ ਨਿਸ਼ਾਨ ਸਾਹਿਬ ਚੜਾਉਣਾ ਜਾਂ ਇਸ ਮੰਦਿਰ ਦੇ ਵਿੱਚ ਆਪਾਂ ਝੰਡਾ ਚੜਾਉਣਾ, ਹਨਾ।
ਹੂੰ।
ਮਤਲਬ ਇੱਕ ਪਛਾਣ, ਤੁਹਾਡਾ ਕਲਚਰ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਹਾਡਾ ਧਰਮ ਧਾਰਮਿਕ ਜਿਹੜੀ ਆਸਥਾ ਸੀ ਉਹ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਹਾਡਾ ਸੱਭਿਆਚਾਰ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਉਹ ਵੀ ਖਤਮ ਕਰ।
ਮੈਂ ਤੁਹਾਨੂੰ ਪੁੱਛਦਾ, ਆਪਦੇ ਮਦਰ ਨੂੰ ਪੁੱਛਿਓ ਜਾ ਕੇ, ਆਪਦੇ ਫਾਦਰ ਨੂੰ ਪੁੱਛਿਓ ਜਾ ਕੇ, ਜਦੋਂ ਤੁਸੀਂ ਗਲੀ ਮੁਹੱਲੇ ਦੇ ਵਿੱਚ ਰਹਿੰਦੇ ਸੀਗੇ, ਹਰ ਸੰਡੇ ਨੂੰ ਮੰਦਿਰ ਜਾਂ ਗੁਰਦੁਆਰੇ 'ਚ ਇੱਕ ਸਮਾਗਮ ਹੁੰਦਾ ਸੀਗਾ, ਚਾਹੇ ਸੁਖਮਨੀ ਸਾਹਿਬ ਦਾ ਪਾਠ ਹੋਣਾ, ਚਾਹੇ ਤੁਸੀਂ ਉਹ ਭਗਵਦ ਗੀਤਾ ਲਾ ਲਓ ਜਾਂ ਰਮਾਇਣ ਦੀ ਕਥਾ ਹੋਣੀ ਕੋਈ ਨਾ ਕੋਈ, ਉਸ ਤਰੀਕੇ ਸਾਰੇ ਲੋਕ, ਕਿਸੇ ਨੇ ਆਪਣੇ ਘਰੋਂ ਮਤਲਬ ਆਹ ਲੈ ਕੇ ਆਉਣਾ ਤੇ ਕਿਸੇ ਨੇ ਉੱਥੇ ਪ੍ਰਸ਼ਾਦ ਦੇ ਤੌਰ ਤੇ ਕੁਛ ਆਉਣਾ, ਸਾਰਿਆਂ ਨੇ ਆਪਸ 'ਚ ਮਿਲ ਕੇ ਤੇ ਉਹਨੂੰ ਮਨਾਉਣਾ।
ਜੀ। ਹੂੰ। ਹੁੰਦਾ ਸੀ। ਜੀ। ਸ਼ਿਵ ਪੁਰਾਣ ਕੁਛ ਵੀ। ਬਿਲਕੁਲ।
ਅੱਜ ਕਿਸੇ ਗੁਰਦੁਆਰੇ 'ਚ ਤੁਹਾਨੂੰ ਸੰਡੇ ਦੇ ਤਾਂ ਅੱਜ ਕੱਲ੍ਹ ਤੇ ਮੇਰੇ ਖਿਆਲ ਮੰਦਰਾਂ ਗੁਰਦੁਆਰੇ 'ਚ ਟੇਪ ਲਾ ਦਿੱਤੀ ਜਾਂਦੀ ਹੈ ਯਾਰ ਟਾਈਮ ਦੇ ਸਿਰ ਹੀ।
ਹੂੰ
ਹੁਣ ਤੇ ਮੇਰੇ ਖਿਆਲ ਉਹ ਵੀ ਸਿਸਟਮ ਨਹੀਂ ਰਿਹਾ ਵੀ ਉੱਠ ਕੇ ਪਾਠੀ ਨੂੰ ਜਾਂ ਕਿਸੇ ਨੂੰ ਸੁੱਚ ਨੱਪਣਾ ਪਵੇ, ਆਟੋ ਸਿਸਟਮ ਹੀ ਆ ਗਿਆ ਕਿ ਇੰਨੇ ਵਜੇ ਆਉਣ, ਇੰਨੇ ਵਜੇ ਤੋਂ, ਮਤਲਬ ਐਕੂਰੇਟ ਉਹ ਚਾਰ ਵਜੇ ਆਉਣ ਜੀ, ਪੰਜ ਵਜੇ ਆਉਣ।
ਹੂੰ ਆਪਣੇ ਆਪ ਹੀ ਚੱਲ ਪੈਂਦਾ।
ਇਹ ਇਸ ਤਰੀਕੇ ਤੁਹਾਡਾ ਧਰਮ ਤੇ ਇਸ ਤਰੀਕੇ ਤੁਹਾਡਾ ਵਿਰਸਾ ਜਿਹੜਾ ਬਚੂਗਾ ਯਾਰ, ਤੁਹਾਨੂੰ ਪਲੈਨਡ ਤਰੀਕੇ ਨਾਲ ਖਤਮ ਕਰ ਦਿੱਤਾ ਗਿਆ।
ਹੂੰ ਹੂੰ
ਮੈਂ ਕੈਨੇਡਾ ਗਿਆ ਨਾ, ਮੈਂ ਪਿਛਲੀ ਵਾਰੀ ਵੀ ਗਿਆ ਸੀ, ਮੈਂ ਹੁਣ ਵੀ ਤੁਹਾਨੂੰ ਦੱਸ ਰਿਹਾ, ਉੱਥੇ ਨੇਟਿਵ ਇੰਡੀਅਨ ਸੀਗੇ ਜਿਹੜੇ ਪ੍ਰੋਪਰ ਕੈਨੇਡੀਅਨ ਸੀਗੇ।
ਹੂੰ
ਕੈਨੇਡਾ ਜਿਹੜਾ ਐਕਚੁਅਲੀ ਉਹ ਰਿਫਿਊਜੀ, ਮਤਲਬ ਕੋਈ ਪੰਜਾਬੀ, ਕੋਈ ਗੁਜਰਾਤੀ, ਕੋਈ ਅਮਰੀਕਾ ਤੋਂ, ਕੋਈ ਸੀਰੀਆ ਤੋਂ, ਇਸ ਤਰ੍ਹਾਂ ਲੋਕ ਮਤਲਬ ਉੱਥੇ ਹੈ ਨਾ, ਆਪਣੀ ਆਬਾਦੀ ਘੱਟ ਹੈ।
ਉਹਨਾਂ ਦੀ ਆਪਣੀ ਆਬਾਦੀ ਘੱਟ। ਜੀ।
ਜਿਹੜੇ ਉੱਥੇ ਪ੍ਰੋਪਰ ਕੈਨੇਡੀਅਨ ਸੀਗੇ, ਉਹ ਆਪਣਾ ਦੇਸ਼ ਤੇ ਆਪਣਾ ਸਮਾਜ ਬਚਾਉਣ ਲਈ ਬੜਾ ਉਹ ਜੂਝਦੇ ਸੀਗੇ।
ਹਾਂਜੀ। ਹੂੰ
ਉਹਨਾਂ ਨੂੰ ਆਟੇ ਦਾਲ ਦੇ ਉੱਤੇ ਲਾ ਦਿੱਤਾ ਗਿਆ, ਉਹਨਾਂ ਨੂੰ ਸ਼ਰਾਬ ਤੇ ਨਸ਼ੇ ਦੇ ਉੱਤੇ ਲਾ ਦਿੱਤਾ ਗਿਆ। ਕੈਨੇਡਾ 'ਚ ਇਹੋ ਜਿਹੀਆਂ ਕਈ ਜਗ੍ਹਾ ਨੇ ਜਿੱਥੇ ਪੁਲਿਸ ਹੀ ਨਹੀਂ ਜਾਂਦੀ, ਠੀਕ ਹੈ।
ਹੂੰ
ਉਹਨਾਂ ਨੂੰ ਮੰਥਲੀ ਸ਼ਰਾਬ ਦਿੱਤੀ ਜਾਂਦੀ ਹੈ, ਮੰਥਲੀ ਆਹ ਦਿੱਤਾ ਜਾਂਦਾ, ਹੌਲੀ ਹੌਲੀ ਉਹ ਖਤਮ ਹੀ ਕਰ ਦਿੱਤੇ ਗਏ।
ਹੂੰ
ਸੇਮ ਇੱਥੇ ਵੀ ਜਿਹੜਾ ਪੰਜਾਬ ਦੇ ਵਿੱਚ ਉਹ ਸਿਸਟਮ ਬਣਾ ਕੇ ਰੱਖ ਦਿੱਤਾ ਗਿਆ ਕਿ ਤੁਹਾਨੂੰ ਖਤਮ ਕਿੱਦਾਂ ਕਰਨਾ, ਤੁਹਾਡਾ ਆਪਣੀ ਕੋਈ ਹੋਂਦ ਨਹੀਂ ਰਹਿ ਗਈ, ਤੁਹਾਡੇ ਕੋਈ ਬੱਚੇ ਜਿਹੜੇ ਆਈ ਪੀ ਐਸ, I S ਮਤਲਬ ਅਫਸਰ ਬਣ ਹੀ ਨਹੀਂ ਰਹੇ।
ਹੂੰ ਨਹੀਂ ਬਣ ਰਹੇ।
ਤੁਸੀਂ ਮੈਨੂੰ ਪੂਰੇ ਸੈਕਟਰੀਏਟ 'ਚ ਦੱਸੋ ਕਿੰਨੇ ਪੰਜਾਬੀ ਨੇ, ਪਰ ਕਈ ਲੋਕ ਨਾ ਗਲਤ ਲੈ ਲੈਂਦੇ, ਮੈਂ ਸਰਦਾਰ ਨਹੀਂ ਕਹਿ ਰਿਹਾ, ਪੰਜਾਬੀ ਗੁਪਤਾਸ, ਪੰਜਾਬੀ ਬਰਾੜ, ਪੰਜਾਬੀ ਸ਼ਰਮਾ, ਪੰਜਾਬੀ।
ਹੂੰ ਜਿਹੜੇ ਜਿਹੜੇ ਊੜਾ ਆੜਾ ਪੜ੍ਹ ਲੈਣ ਮਤਲਬ।
ਹਾਂਜੀ, ਤੁਸੀਂ ਮੈਨੂੰ ਦੱਸੋ ਤੁਹਾਡਾ ਕਲਚਰ, ਤੁਹਾਡੀ ਸੱਭਿਅਤਾ, ਫੈਸਲੇ ਤੇ ਉਹਨਾਂ ਲੋਕਾਂ ਹੀ ਕਰਨੇ ਹੁੰਦੇ ਨੇ ਨਾ ਲਾਗੂ, ਉਹਨਾਂ ਹੀ ਸਕੀਮਸ ਲੈ ਕੇ ਆਉਣੀਆਂ ਹੁੰਦੀਆਂ ਨੇ ਨਾ, ਉਹ ਲੋਕ ਤੁਹਾਡੇ ਮਤਲਬ ਇਹ ਖਤਮ ਹੀ ਕਰ ਦਿੱਤੇ ਗਏ।
ਜੀ। ਹੂੰ ਹੂੰ ਹੂੰ
ਤੁਸੀਂ ਅੱਗੇ ਜਾਓ। ਮੈਂ ਥਾਈਲੈਂਡ ਗਿਆ ਇੱਕ ਦਿਨ, ਮੇਰੀ ਆਦਤ ਇੱਕ ਬੜੀ ਮੇਰੀ ਮਾੜੀ ਆਦਤ ਹੈ ਕਿ ਮੈਂ ਖਾਣਾ ਆਪਣੀ ਲੋੜ ਤੋਂ ਵੱਧ ਪਾ ਲੈਂਦਾ, ਮੈਨੂੰ ਜੂਠਾ ਛੱਡਣ ਦੀ ਆਦਤ ਹੈ ਨਾ, ਬੜੀ ਕੋਸ਼ਿਸ਼ ਕਰਦਾ ਵੀ ਸੁਧਾਰਿਆ ਜਾਵੇ, ਬਹੁਤ ਘੱਟ ਕਰਨ ਦੀ ਕੋਸ਼ਿਸ਼ ਕਰਦਾ।
ਜੀ। ਓਕੇ। ਅੱਛਾ।
ਉੱਥੇ ਵੀ ਕਿਤੇ ਬਾਹਰ ਬੈਠੇ ਹੋਣਾ ਸਮੁੰਦਰ ਤੇ, ਤੇ ਜਦੋਂ ਖਾਣਾ ਲੈ ਲੈਣਾ ਤੇ ਜੇ ਵਧਣਾ ਤੇ ਮੈਂ ਨਾ ਉੱਥੇ ਉਹ ਕਬੂਤਰਾਂ ਨੂੰ ਪਾਉਣਾ ਸ਼ੁਰੂ ਕੀਤਾ।
ਹੂੰ ਹੂੰ
ਔਰ ਤੁਸੀਂ ਮੰਨੋਗੇ ਇੱਕ ਪੁਲਿਸ ਵਾਲਾ ਮੇਰੇ ਕੋਲ ਆ ਗਿਆ, ਉਹ ਮੈਨੂੰ ਕਹਿੰਦਾ ਕਿ ਜੇ ਤੂੰ ਲੋਕਲ ਹੁੰਦਾ, ਨਾਲ ਮੇਰੇ ਬੰਦਾ ਖੜਾ ਵੀ ਉਹ ਦੱਸ ਰਿਹਾ ਕੀ ਕਹਿ ਰਿਹਾ ਤੈਨੂੰ, ਜੇ ਤੂੰ ਲੋਕਲ ਹੁੰਦਾ ਤੇ ਤੈਨੂੰ ਫੜ ਕੇ ਅੰਦਰ ਦੇ ਦੇਣਾ ਸੀ ਇਸ ਜੁਰਮ ਦੇ ਵਿੱਚ।
ਹੂੰ ਹੂੰ ਖਾਣਾ ਵੱਧ ਲੈਣ ਦੇ ਜਦੋਂ।
ਖਾਣਾ ਵੱਧ ਨਹੀਂ, ਕਬੂਤਰਾਂ ਨੂੰ ਪਾਉਣ ਲਈ,
ਅੱਛਾ।
ਕਿ ਅੱਜ ਤੂੰ ਪਾ ਚੱਲਿਆ, ਕੱਲ ਕਿੰਨੇ ਪਾਉਣਾ ਹੈ, ਕਿਹੜੀ ਤੂੰ ਆਦਤ ਪਾਉਣ ਡਿਆ ਇਹਨਾਂ ਨਾਲ, ਕੋਈ ਮਤਲਬ ਇਸ ਤਰੀਕੇ ਕਿਉਂ, ਮਤਲਬ ਜਾਨਵਰਾਂ ਤੱਕ ਨੂੰ ਫਰੀ ਨਹੀਂ ਦਿੱਤਾ ਜਾਂਦਾ,
ਵੀ ਜਾਨਵਰਾਂ ਤੱਕ ਦੀ ਉਹ ਵੀ ਉਹਦੀ ਰੂਟੀਨ ਜਾਂ ਉਹ ਵਰਕ ਕਲਚਰ ਨਾ ਖਤਮ।
ਤੇ ਸਾਡੇ ਤੇ ਬੰਦੇ ਹੀ ਇੱਥੇ ਦਾ ਆਟੇ ਦਾਲ ਤੇ ਲਾ ਦਿੱਤੇ ਯਾਰ।
<laughs> ਸਹੀ ਗੱਲ ਹੈ।
ਮਤਲਬ ਕਿੱਥੇ ਜਾਵਾਂਗੇ ਅਸੀਂ, ਕਿਸ ਤਰ੍ਹਾਂ ਆਪਣੇ ਸਿਸਟਮ ਨੂੰ, ਕਿਸ ਤਰ੍ਹਾਂ ਆਪਣੇ ਸੂਬੇ ਨੂੰ ਬਚਾਵਾਂਗੇ? ਆ ਮੈਨੂੰ ਹੁਣ ਸਾਰਿਆਂ ਹੀ ਆਫਰ ਕੀਤੀ ਸੀ ਹਨਾ, ਦੋ ਦੋ ਵੱਲ ਤੇ ਮੈਂ ਧਿਆਨ ਹੀ ਨਹੀਂ ਨਾ ਕਰਦਾ ਜਿਨ੍ਹਾਂ ਦਾ ਪੁਰਾਣਾ ਮਤਲਬ ਅਕਾਲੀ ਕਾਂਗਰਸ ਆ, ਬੀਜੇਪੀ ਸੀ, ਝਾੜੂ ਸੀ ਇਲੈਕਸ਼ਨ।
ਹੂੰ ਹੂੰ ਹੂੰ
ਮੈਂ ਤਾਂ ਕਿਹਾ ਯਾਰ ਪੰਜਾਬ ਲਈ ਕੋਈ ਸੁਹਿਰਦਤਾ ਵਿਖਾ ਦਿਓ। ਤੁਹਾਨੂੰ ਪਤਾ ਦੋ ਹਜ਼ਾਰ ਬਾਈ ਚ ਵੀ ਇਹਨਾਂ ਮੈਨੂੰ ਟਿੱਲ ਤਾਂ ਹੀ ਜ਼ੋਰ ਲਾਇਆ ਸੀ ਇਲੈਕਸ਼ਨ ਲੜਨ ਲਈ।
ਲਾਇਆ ਸੀ ਬਿਲਕੁਲ।
ਮੈਂ ਸਿੰਪਲ ਇੱਕ ਗੱਲ ਕਹੀ ਸੀ ਕਿ ਮੈਨੂੰ ਜੋ ਚੋਣ ਮੈਨੀਫੈਸਟੋ ਦਾ ਸੋਰਸ ਦੱਸ ਦਿਓ, ਅੱਜ ਤੱਕ ਨਿਕਲਿਆ ਸੋਰਸ ਉਹਦਾ?
ਹੂੰ ਨਹੀਂ।
ਫਿਰ ਝੂਠਾ ਹੀ ਪੈਂਦਾ ਨਾ ਲੋਕਾਂ, ਜਿਸ ਤਰ੍ਹਾਂ ਇਹਨਾਂ ਦੇ ਤੋਏ ਤੋਏ ਕੁੱਤੇ ਕੁੱਤੇ ਹੋਣ ਡਈ ਤੇ ਆਪਣੀ ਵੀ ਕਰਾਉਂਦਾ ਨਾ, ਉਹ ਤੇ ਫਿਰ ਜ਼ਮੀਰ ਮਾਰਨ ਵਾਲੀ ਗੱਲ ਹੈ ਨਾ।
ਹੂੰ
ਮੈਂ ਹੁਣ ਵੀ ਕਹਿ ਰਿਹਾ ਕਿ ਬੀਜੇਪੀ ਨੂੰ ਮੈਂ ਤੁਹਾਡੇ ਨਾਲ ਆਉਣ ਨੂੰ ਤਿਆਰ ਹਾਂ। ਮੈਂ ਅਦਨਾ ਜਿਹਾ ਬੰਦਾ, ਪ੍ਰਧਾਨ ਮੰਤਰੀ ਤੇ ਦੇਸ਼ ਦੀ ਬੜੀ ਵੱਡੀ ਇਲੈਕਸ਼ਨ ਹੈ ਯਾਰ, ਮਤਲਬ ਤੁਹਾਡੇ ਲਈ ਡਫਲੀ ਵਜਾਵਾਂਗੇ ਗਲੀ ਗਲੀ ਜਾ ਕੇ, ਪਰ ਸੂਬੇ ਲਈ ਕੁਝ ਕਰੋ ਤੇ ਸਹੀ ਯਾਰ।
ਹੂੰ
ਮੈਂ ਉਦੋਂ ਵੀ ਝਾੜੂ ਵਾਲਿਆਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਮੈਨੂੰ ਲੜਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ ਕੈਂਡੀਡੇਟ ਦੱਸੋ ਕਿ ਸੀਐਮ ਦਾ ਕੈਂਡੀਡੇਟ ਕੌਣ ਹੈ।
ਹੂੰ ਤੁਸੀਂ ਤੁਸੀਂ ਉਹਦਾ ਬੀਜੇ ਹੂੰ
ਔਰ ਯਕੀਨ ਕਰਿਓ, ਮੈਂ ਤੁਹਾਨੂੰ ਪੁਰਾਣੀ ਇੰਟਰਵਿਊ ਕੱਢ ਲਿਓ, ਮੈਂ ਕਿਹਾ ਜੇ ਤੁਸੀਂ ਭਗਵੰਤ ਮਾਨ ਦਾ ਨਾਂ ਲੈਂਦੇ ਹੋ ਨਾ ਤੇ ਨਹੀਂ, ਮੈਂ ਉਹਨੂੰ ਠੀਕ ਹੈ, ਮੈਂ ਉਹਨੂੰ ਲੀਡਰ ਗਿਣਦਾ ਹੋਊਂਗਾ, ਉਹਨੂੰ ਮੈਂ ਮਤਲਬ ਸਪੀਕਰ ਵਧੀਆ ਗਿਣਦਾ ਹੋਊਂਗਾ, ਸਪੋਕਸਪਰਸਨ ਵਧੀਆ ਹਨਾ।
ਹੂੰ ਹੂੰ
ਮੈਨੂੰ ਤੁਸੀਂ ਇਹ ਦੱਸ ਦਿਓ, ਬਤੌਰ ਉਹਨੂੰ ਸੀਐਮ ਮੈਂ ਕਦੀ ਵੇਖਿਆ ਨਹੀਂ। ਉਹ ਰਿਜ਼ਲਟ ਜਿਹੜੇ ਮੇਰੀ ਮਤਲਬ ਜ਼ਿੰਦਗੀ ਦੀ ਪਹਿਲੀ ਗਲਤੀ ਹੈ ਕਿ ਮੈਂ ਬਹੁਤ ਘਟੀਆ ਬੰਦੇ ਦੇ ਉੱਤੇ ਮਤਲਬ ਵਿਸ਼ਵਾਸ ਕਰ ਲਿਆ। ਔਰ ਮੈਂ ਤੁਹਾਨੂੰ ਦੱਸਦਾ ਵੀ ਦੋ ਕਮੇਡੀਅਨ ਜਿਨ੍ਹਾਂ ਆਪੋ ਆਪਣਾ ਰੀਜਨ ਹੀ ਤਬਾਹ ਕਰ ਦਿੱਤਾ।
ਹੂੰ ਯੂਕਰੇਨ ਨਾਲ।
ਇੱਕ ਯੂਕਰੇਨ ਵਾਲਾ ਕਮੇਡੀਅਨ ਸੀਗਾ ਤੇ ਉਹਨੇ ਦੇਸ਼ ਹੀ ਤਬਾਹ ਹੋ ਗਿਆ ਆਪਣੇ ਫੁਕਰਪੁਣੇ ਦੇ ਵਿੱਚ, ਹੈਂਕੜ, ਜੇ ਤੈਨੂੰ ਪਤਾ ਤੂੰ ਉਹਦੇ ਨਾਲ ਮੱਥਾ ਹੀ ਨਹੀਂ ਲਾ ਸਕਦਾ।
ਹੂੰ
ਤੇ ਸੇਮ ਇੱਥੇ ਸਾਡੇ ਵਾਲਾ ਜਿਹੜਾ ਕਮੇਡੀਅਨ ਹੈ, ਅੱਜ ਤੁਸੀਂ ਸਟੇਟ ਦੇ ਹਾਲਾਤ ਤੇ ਦੇਖੋ ਯਾਰ ਤੁਸੀਂ ਕਰ
ਹੂੰ ਜਦੋਂ ਬੀਜੇਪੀ ਤੁਹਾਨੂੰ ਬਾਈ ਕਨਵਿੰਸ ਕਰਦੀ ਆ, ਤੁਹਾਡਾ ਵੀ ਮਨ ਹੁੰਦਾ ਕਈ ਵਾਰੀ ਕਿ ਹਾਂ ਮੈਂ ਜੁਆਇਨ ਕਰਾਂ।
ਜੀ ਜੀ।
ਜਦੋਂ ਤੁਸੀਂ ਪੰਜਾਬ ਲਈ ਪੁੱਛਦੇ ਹੋ ਕਿ ਪੰਜਾਬ ਨੂੰ ਕੀ ਦੇ ਸਕਦੇ ਹੋ ਜਾਂ ਤੁਸੀਂ ਕੀ ਚਾਹੁੰਦੇ ਹੋ ਕਿ ਬੀਜੇਪੀ ਪੰਜਾਬ ਨੂੰ ਕੀ ਦੇਵੇ, ਤੁਸੀਂ ਜੁਆਇਨ ਕਰ ਲਓ।
ਮੈਂ ਇੱਕ ਗੱਲ ਦੇਖੋ, ਤੁਸੀਂ ਹਰ ਸਟੇਟਮੈਂਟ ਤੇ ਔਰ ਹਰ ਪੋਲੀਟੀਸ਼ੀਅਨ ਨੂੰ ਮੈਂ ਕਹੀ ਇਹਨਾਂ ਦੇ ਨੂੰ ਕਿ ਤੁਸੀਂ ਐਟ ਏ ਟਾਈਮ ਸਾਨੂੰ ਕੁਝ ਵੀ ਨਹੀਂ ਦੇ ਸਕਦੇ।
ਹੂੰ ਹੂੰ
ਤੁਸੀਂ ਮੈਨੂੰ ਲਾਰਾ ਲਾ ਸਕਦੇ ਹੋ ਪੰਜਾਬ 'ਚ ਇੰਡਸਟਰੀ ਲਿਆਵਾਂਗੇ, ਪੰਜਾਬ 'ਚ ਇੱਕ ਕੰਮ ਤੇ ਤੁਸੀਂ ਐਟ ਏ ਟਾਈਮ ਕਰ ਸਕਦੇ ਹੋ ਨਾ, ਸਾਡਾ ਬਾਰਡਰ ਖੋਲ੍ਹ ਦਿਓ।
ਜੀ।
ਔਰ ਉਹ ਤਰਕ ਕੀ ਦਿੰਦੇ ਨੇ ਕਰਨ ਅੱਗੋਂ, ਅਸੀਂ ਨਾ ਪਾਕਿਸਤਾਨ ਤਬਾਹ ਕਰਨਾ।
ਹੂੰ ਅੱਛਾ,
ਮੈਂ ਕਿਹਾ ਜੀ ਤੁਸੀਂ ਫਿਰ ਇੱਕ ਤੀਰ ਨਾਲ ਦੋ ਨਿਸ਼ਾਨੇ ਮਾਰ ਰਹੇ ਹੋ, ਇਕੱਲਾ ਪਾਕਿਸਤਾਨ ਨਹੀਂ ਤਬਾਹ ਹੋ ਰਿਹਾ, ਪੰਜਾਬ ਵੀ ਤਬਾਹ ਹੋ ਰਿਹਾ।
ਪੰਜਾਬ ਵੀ ਤਬਾਹ ਹੋ ਰਿਹਾ।
ਤੁਹਾਡੇ ਤੇ ਦੋਵੇਂ ਮੰਤਵ ਹੱਲ ਹੋ ਰਹੇ ਨੇ ਯਾਰ।